ਬਸੰਤੁ ਬਾਣੀ ਨਾਮਦੇਉ ਜੀ ਕੀ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਸਾਹਿਬੁ ਸੰਕਟਵੈ ਸੇਵਕੁ ਭਜੈ। ਚਿਰੰਕਾਲ ਨ ਜੀਵੈ ਦੋਊ ਕੁਲ ਲਜੈ।
ਸਾਹਿਬੁ ਸੰਕਟਵੈ, ਇਹਦਾ ਮਤਲਬ ਹੈ ਸਾਹਿਬ ਜਿਹੜਾ ਭਗਤਾਂ ਦੇ ਸੰਕਟ ਪਾਉਂਦਾ, ਜਾਣ ਬੁੱਝ ਕੇ ਪਾਉਂਦਾ, ਹੁਕਮ ਨਾਲੇ ਸੰਕਟ ਪੈਂਦਾ, ਐਵੇਂ ਨਹੀਂ ਪੈਂਦਾ। ਅਸਲ 'ਚ ਤਾਂ ਸਾਹਿਬ ਨੇ ਲੋਕਾਂ ਨੂੰ ਦਿਖਾਉਣਾ ਹੁੰਦਾ ਵੀ ਭਗਤ ਐਡੇ ਐਡੇ ਸੰਕਟ ਦੇ ਵਿੱਚ ਵੀ ਅਡੋਲ ਰਹਿ ਸਕਦੇ ਨੇ। ਗੱਲਾਂ ਸਿਰਫ ਕਰਨ ਦੀਆਂ ਨਹੀਂ ਹੈ ਗੁਰਬਾਣੀ 'ਚ, ਜੇ ਪ੍ਰੈਕਟੀਕਲ ਨਾ ਹੋਵੇ ਤਾਂ ਕੋਈ ਮੰਨਦਾ ਨਹੀਂ ਹੁੰਦਾ। ਪ੍ਰੈਕਟੀਕਲ ਹੁਣ ਭਗਤਾਂ ਨੂੰ ਕਰਨਾ ਪਊਗਾ, ਹੋਰ ਕੌਣ ਕਰੂ? ਜੋ ਗੁਰਬਾਣੀ ਦਾ ਪ੍ਰੈਕਟੀਕਲ ਹੈ ਜੀਵਨ, ਕੌਣ ਕੋਈ ਤਾਂ ਕਰਕੇ ਦਿਖਾਊਗਾ ਹੀ ਨਾ। ਜਿਹੜਾ ਕਰਕੇ ਦਿਖਾਉਂਦਾ ਹੈ, ਪ੍ਰੈਕਟੀਕਲ ਜੀਵਨ ਜਿਉਂਦਾ ਹੈ, ਉਹੀ ਭਗਤ ਹੈ। ਤਾਂ ਸਾਹਿਬ ਉਹਨਾਂ ਨੂੰ ਸੰਕਟ ਦਿੰਦਾ, ਸੰਕਟ ਵਿੱਚ ਹੀ ਕੱਢਦਾ, ਬਸ ਹੱਥ ਆਪਣਾ ਹੀ ਦੇ ਕੇ ਰੱਖਦਾ, ਹੱਥ ਰੱਖਦੇ ਹਾਂ, ਉਹ ਹੱਥ ਉਹ ਆਪਣਾ ਹੀ ਰੱਖਦਾ ਨਾਲ, ਹੁਕਮ ਦਾ ਹੱਥ ਨਾਲ ਹੀ ਰੱਖਦਾ, ਹੁਕਮ ਨਾਲੇ ਹੁੰਦਾ ਸਭ ਕੁਝ।
ਆਪ ਹੀ ਰੱਖ ਕੇ ਆਪਣੇ
ਸਾਹਿਬੁ ਸੰਕਟਵੈ, ਜੇ ਸਾਹਿਬ ਸੰਕਟ ਦੇ ਦੇਵੇ, ਸੇਵਕ ਡੋਲ ਜਵੇ, ਭਜਾ ਡੋਲ ਜਵੇ, ਜਦ ਮਨ ਡੋਲ ਗਿਆ, ਭੱਜ ਗਿਆ ਛੱਡ ਕੇ ਮੂਲ ਨੂੰ।
ਭਜੈ। ਹਾਂ।
ਸਾਹਿਬ ਮੂਲ ਹੈ ਨਾ,
ਹੂੰ ਹੂੰ।
ਮੂਲ ਦੇ ਨਾਲ ਖੜਾ ਹੋਵੇ ਮਨ, ਮੂਲ ਸੰਕਟ ਦੇ ਦੇਵੇ ਮਨ ਨੂੰ, ਤੇ ਮਨ ਨੂੰ ਮਨ ਛੱਡ ਕੇ ਆਪਣੇ ਮੂਲ ਨੂੰ ਸਾਹਿਬ ਨੂੰ ਭੱਜ ਜਵੇ, ਬਸ ਫੇਰ ਸਮਝ ਲਓ
ਚਿਰੰਕਾਲ ਨ ਜੀਵੈ ਦੋਊ ਕੁਲ ਲਜੈ।
ਸੰਕਟ ਮੌਤ ਦਾ ਹੁੰਦਾ। ਮੌਤ ਜਦ ਆ ਜਾਏ ਨਾ ਸਾਹਮਣੇ, ਫੇਰ ਡੋਲ ਜਵੇ। ਡੱਡਾ ਡਰ ਉਪਜੈ ਡਰ ਜਾਈ। ਜੇ ਡਰ ਪੈਦਾ, ਜੇ ਸਾਹਮਣੇ ਜੇ ਡਰ ਉਪਜਦਾ ਨਾ ਹੁਕਮ ਦਾ, ਤਾਂ ਸੰਸਾਰੀ ਡਰ ਨਹੀਂ ਰਹਿੰਦੇ। ਪਹਿਲਾਂ ਤਾਂ ਡਰ ਚੱਕ ਤੇ ਸੰਸਾਰੀ। ਕਿਉਂ ਡਰ ਚਲੇ ਜਾਂਦੇ ਨੇ? ਤਾ ਡਰ ਮੈਂ ਡਰ ਰਿਹਾ ਸਮਾਈ। ਜੇ ਮਰਨਾ ਤਾਂ ਮੰਨਿਆ ਹੋਇਆ, ਮਰਨ ਕਬੂਲਿਆ ਹੋਇਆ, ਤਾਂ ਫਿਰ ਡਰ ਹੋਰ ਕਾਹਦਾ ਰਹਿ ਗਿਆ? ਜਿਹਨੇ ਮਰਨਾ ਹੀ ਕਬੂਲਿਆ ਹੋਇਆ ਵੀ ਅਗਲਾ ਸਾਹ ਆਵੇ ਚਾਹੇ ਨਾ ਆਵੇ, ਉਹਨੂੰ ਦੱਸੋ ਕਾਹਦਾ ਡਰ ਹੈ ਫਿਰ? ਨਫੇ ਨੁਕਸਾਨ ਦਾ ਡਰ ਉਹਨੂੰ ਨਹੀਂ ਹੋ ਸਕਦਾ, ਅਗਲਾ ਸਾਹ ਤਾਂ ਪਤਾ ਹੀ ਨਹੀਂ ਆਉਣਾ। ਲੋਭ ਉਹਨੂੰ ਨਹੀਂ ਹੋ ਸਕਦਾ, ਮੋਹ ਉਹਨੂੰ ਨਹੀਂ ਹੋ ਸਕਦਾ।
ਉਹਦਾ ਤਾਂ ਕੋਈ ਡਰ ਹੀ ਨਹੀਂ ਫਿਰ ਰਿਹਾ। ਜੇ ਅਗਲਾ ਸਾਹ ਦਾ ਉਹਨੂੰ ਆਸ ਨਹੀਂ ਆਉਣ ਦੀ, ਫੇਰ ਉਹਨੂੰ ਦੱਸੋ ਡਰ ਕਾਹਦਾ। ਕਬੂਲਿਆ ਹੋਇਆ ਮਰਨ ਉਹਨੇ, ਉਹਦੀ ਸਾਹ ਤੇ ਹੀ ਨਿਗਾਹ ਰਹੂ। ਫਿਰ ਸਾਥ ਸਾਥ ਸਿਮਰਨ ਤਾਂ ਹੁੰਦਾ ਜੇ ਅਗਲੇ ਸਾਹ ਦਾ ਭਰੋਸਾ ਹੋਣਾ ਹੋਵੇ, ਆਉਣਾ ਕਿ ਨਹੀਂ ਆਉਣਾ। ਅਗਲੇ ਸਾਹ ਤੇ ਬਾਅਦ ਕੀ ਬਣਦਾ, ਹੁਕਮ ਹੋਣਾ, ਧਿਆਨ ਉਹ ਚਾਹੇ ਜੇ, ਫਿਰ ਸਾਥ ਸਾਥ ਸਿਮਰੋ ਗੋਬਿੰਦ। ਤੁਸੀਂ ਸਾਥ ਸਾਥ ਕਾਹਦਾ ਸਿਮਰੋ ਗੋਬਿੰਦ ਕਿਵੇਂ ਹੋ ਜਾਊਗਾ ਫਿਰ? ਅਗਲੇ ਸਾਹ ਤੋਂ ਬਾਅਦ ਕੀ ਹੁਕਮ ਹੈ ਕੋਈ ਪਤਾ ਹੀ ਨਹੀਂ ਜਦ, ਤੇ ਧਿਆਨ ਤਾਂ ਫਿਰ ਸਾਹ 'ਚ ਰੱਖਣਾ ਪਊਗਾ, ਹੋਰ ਕਿੱਥੇ ਰੱਖਣਾ ਪਊ? ਸਾਥ ਸਾਥ ਸਿਮਰੋ ਗੋਬਿੰਦ ਦਾ ਮਤਲਬ ਇਹੀ ਹੈ। ਤੇ ਉਹਨੂੰ ਕੋਈ ਡਰ ਨਹੀਂ ਰਹਿੰਦਾ। ਪਰ ਜੇ ਸਾਹਿਬ ਸੰਕਟ ਦੇ ਦੇਵੇ ਫਿਰ ਕਿਤੇ ਡਰ ਸਾਹਮਣੇ ਵਾਕਿਆ ਹੀ ਮੌਤ ਆਏ ਜਾਵੇ, ਮਰਨਾ ਤਾਂ ਮੰਨਿਆ ਹੋਇਆ, ਪਰ ਜੇ ਮੌਤ ਆ ਜਾਵੇ ਫਿਰ ਡਰ ਜਾਵੇ ਦੇਖ ਕੇ,
ਸੇਵਕ ਭਜੈ।
ਫਿਰ ਭੱਜ ਜਾਵੇ ਉੱਥੋਂ ਹੱਥ ਛਡਾ ਕੇ। ਸਾਹਿਬ ਤਾਂ ਕਹਿੰਦਾ ਵੀ ਚੱਲੀਏ ਛੱਡ ਕੇ ਸੰਸਾਰ, ਉਹ ਕਹੇ ਨਹੀਂ ਹੈ ਜੋ ਮੇਰਾ ਜੀ ਲੱਗਿਆ ਹੋਇਆ। ਉਹਦੇ ਅੰਦਰ ਕੁਝ ਹੋਵੇ, ਕੱਚ ਮੋਹ ਹੋਵੇ ਜਾਂ ਜਿਉਣ ਦੀ ਇੱਛਾ ਹੋਵੇ, ਕੁਝ ਵੀ ਹੋਵੇ, ਚਿਰੰਕਾਲ ਨਾ ਜੀਏ,
ਦੋ ਕੁੱਲ
ਬਹੁਤ ਚਿਰ ਨਹੀਂ ਜਿਉਂਦਾ ਰਹਿ ਸਕਦਾ। ਫਿਰ ਵੀ ਕਿੰਨਾ ਚਿਰ ਜਿਉਂਦਾ ਰਹੂਗਾ? ਚਿਰੰਕਾਲ ਨਾ ਜੀਏ ਦੋ ਕੁੱਲ ਲਜੈ।
ਦੋ ਕੁੱਲ।
ਦੋਏ ਕੁਲਾਂ ਨੂੰ ਨਮੋਸ਼ੀ ਹੁੰਦੀ ਹੈ। ਦੋ ਕੁਲਾਂ ਕਿਹੜੀਆਂ ਨੇ? ਇੱਕ ਤਾਂ ਸਰੀਰ ਕਰਕੇ ਕੁਲ ਹੈ, ਇੱਕ ਤਾਂ ਸੋਢੀਆਂ ਦੀ ਕੁਲ ਹੈ, ਮੀਣੇ ਜਿਹੜੇ ਮਰ ਗਏ ਪਿੱਛੋਂ। sodhi ਇਸ ਗੱਲ ਦੀ ਨਮੋਸ਼ੀ ਮੰਨਦੇ ਨੇ। ਅੱਜ ਸੋਢੀਆਂ ਦੀ ਕਦਰ ਕਿਉਂ ਨਹੀਂ? ਸੋਢੀਆਂ ਨੇ ਜ਼ਿਆਦਾ ਸੋਢੀਆਂ ਨੇ ਉਹਨਾਂ ਦਾ ਸਾਥ ਦਿੱਤਾ ਜਿਹੜੇ ਗੁਰੂ ਘਰ ਦੇ ਭਗੌੜੇ ਸੀ। ਬਾਅਦ 'ਚ ਗੱਦੀਆਂ ਬਣਾ ਕੇ ਬੈਠਣ ਲੱਗੇ sodhi, ਉਹ ਵੀ ਤਾਂ ਬਰਾਬਰ ਪੈਰਲਲ ਗੱਦੀ ਲਾਉਂਦਾ ਤਾ। ਜਦ ਸਾਰੀ ਸੰਗਤ guru granth sahib ਨੂੰ ਮੰਨਦੀ ਐ ਸੀ, sodhi ਗੱਦੀਆਂ ਲਾਉਂਦੇ ਰਹੇ ਨੇ, ਫਿਰ ਵੀ ਉਹ ਤਾਂ ਜਿਹੜੀ ਆ ਲਹਿਰ ਪਿੱਛੋਂ ਸਿੱਖ ਲਹਿਰ ਸੀ, ਇਹਦੇ ਵਿੱਚ ਹਟੇ ਨੇ ਉਹ, ਇਹਨਾਂ ਦੇ ਖਿਲਾਫ ਲੋਕ ਬੋਲਣ ਲੱਗੇ ਨੇ। ਉਹਨਾਂ ਦੀ ਜਿਹੜੀ ਸੰਗਤ ਸੀ ਸੋਢੀਆਂ ਦੀ, ਉਹ ਗੁਰੂ ਘਰ ਨਾਲ ਨਹੀਂ ਸੀ ਮਿਲੀ ਹੋਈ। ਉਹ ਗੁਰੂ ਘਰ ਤਾਂ ਉਹਦੇ ਬਾਅਦ ਚ ਬਣੇ ਨੇ, ਉਹਨਾਂ ਦੀ ਸੰਗਤ ਦੇ ਵਿੱਚ ਡੇਰੇ ਸੀ ਉਹਨਾਂ ਦੇ।
ਇਵੇਂ ਬੇਦੀਆਂ ਨੇ ਕੀਤਾ। ਬੇਦੀਆਂ ਨੇ ਤਾਂ ਖੈਰ ਨਹੀਂ ਕੀਤਾ, ਜਿਨ੍ਹਾਂ ਚੋਂ bedi ਆਏ ਤੇ ਉਹਨਾਂ ਨੇ ਕੀਤਾ। bedi ਤਾਂ ਤਿੰਨੇ ਸੀ, ਚੌਥਾ bedi ਹੈ ਹੀ ਨਹੀਂ ਕੋਈ। ਜਾਂ ਗੁਰੂ ਨਾਨਕ ਦੇ ਜਿਹੜੇ ਸੀ ਆਪਣੇ ਆਪ ਨੂੰ bedi ਮੰਨਣ ਲੱਗ ਗਏ, ਜਿਵੇਂ bedi ਹੈ ਹੁਣ, bedi ਤਾਂ ਹੈ ਨਹੀਂ, ਹੈ ਤਾਂ ਮੈਂ ਤੇ bedi ਤਾਂ ਨਾਨਕ ਹੈ। bedi ਤਾਂ ਸਭ ਦਸਮ ਗ੍ਰੰਥ 'ਚ ਹੁੰਦਾ, ਦਸਮ ਗ੍ਰੰਥ ਮੁਤਾਬਕ ਨਾਨਕ bedi ਹੈ ਇਕੱਲਾ। ਨਾਨਕ ਦਾ ਬਾਪ bedi ਨਹੀਂ ਹੈ। ਜੇ ਨਾਨਕ ਦਾ ਬਾਪ bedi ਨਹੀਂ ਹੈ ਤਾਂ ਨਾਨਕ ਦੇ ਪੁੱਤ bedi ਨਹੀਂ ਹੋ ਸਕਦੇ। ਨਾਨਕ ਦੇ ਪੁੱਤ bedi ਨਹੀਂ, ਜੇ ਕਾਲੂ bedi ਨਹੀਂ ਹੈ, ਕਾਲੂ ਨਾਨਕ ਦਾ bedi ਹੈ। ਜੇ ਨਾਨਕ bedi ਹੈ, ਕਾਲੂ bedi ਨਹੀਂ ਹੈ, ਤਾਂ ਨਾਨਕ ਕਿਉਂ bedi ਹੈ? ਨਾਨਕ ਨੇ ਕਾਲੂ ਨੂੰ ਬਾਪ ਨਹੀਂ ਮੰਨਿਆ, ਮਾਸੋਂ ਹੀ ਮਾਸ ਉਪਜੇ ਹੈ। ਨਾਨਕ ਆਤਮਾ ਦਾ ਨਾਮ ਹੈ, ਸਰੀਰ ਦਾ ਨਾਮ ਨਹੀਂ ਹੈ। ਆਤਮਾ ਦੂਜੀ ਜਾਂ ਐਸੇ ਸਟੈਂਡਰਡ ਦੀ ਆਤਮਾ, ਉਹੀ ਵਿਵੇਕ ਬੁੱਧ ਜਿਹੜੀ ਨਾਨਕ ਦੀ ਹੈ, ਪ੍ਰਗਟ ਹੋਈ ਲਹਿਣੇ ਚ, ਲਹਿਣਾ ਵੀ bedi ਹੋ ਗਿਆ। ਉਹੀ ਬੁੱਧ ਤ੍ਰੇਹਣ ਚ ਕਿਸੇ ਭੱਲਾ ਆ, ਤ੍ਰੇਹਣ ਚ ਪੈਦਾ ਹੋ ਗਈ, ਫਿਰ ਭੱਲੇ ਚਲੀ ਗਈ, ਉਹਨਾਂ ਦੇ ਗੋਤ ਮਿਟ ਗਏ ਆਪਣੇ। ਉਹ ਜਿਹੜੇ ਪਹਿਲੇ ਗੋਤ ਨੇ ਉਹ ਸਰੀਰ ਵਾਲੇ ਨੇ, ਭੱਲਾ ਤ੍ਰੇਹਣ ਇਹ ਦੋਏ ਗੋਤ ਨੇ। ਪਹਿਲਾ ਮਹਿਤਾ, ਤਿੰਨੇ ਗੋਤ bedi ਹੋ ਗਏ, ਤਿੰਨੇ ਆਦਮੀ bedi ਹੋਏ ਨੇ, ਬਾਕੀ ਤਾਂ ਟੱਬਰ ਹੋਇਆ ਨਹੀਂ। ਜੇ ਤ੍ਰੇਹਣ bedi ਨਹੀਂ ਹੈ ਤਾਂ ਦੂਏ ਜਿਹੜੀ ਔਲਾਦ ਹੈ ਨਾਨਕ ਦੀ, ਉਹ bedi ਕਿਵੇਂ ਹੋ ਗਈ? ਤਿੰਨ ਬੇਦੀਆਂ ਨੇ ਕੀ ਕੁੱਲ ਵੇਖਿਆ, ਉਹ ਬੇਦੀਆਂ ਦੀ ਕੁੱਲ ਲਜੂ ਲੱਜਤ ਹੋਊ, ਉਹ ਸੋਢੀਆਂ ਦੀ ਕੁੱਲ ਲੱਜਤ ਹੋਊ। ਇੱਕ ਤਾਂ sodhi, sodhi ਦੋ ਤਾਂ sodhi ਹੈ ਖਿਲਾਫ, ਰਾਮਦਾਸ ਤਾਂ sodhi ਹੈ ਇਕੱਲਾ ਹੀ ਹੈ। sodhi ਰਾਮਦਾਸ ਹੀ ਹੈ ਅਸਲ ਦੇ ਵਿੱਚ, ਬਾਅਦ ਚ ਪੰਜਵੇਂ ਪਾਤਸ਼ਾਹ sodhi ਨੇ, ਦੂਏ sodhi ਨਹੀਂ ਹੈ। ਅਸੀਂ bedi ਔਰ sodhi ਜਿਹੜੇ ਪ੍ਰਚਾਰ ਰਹੇ ਨੇ, ਇਹ ਮੀਣਿਆਂ ਦੇ ਪ੍ਰਚਾਰ ਨੇ, ਗੁਰਮਤਿ ਅਨੁਸਾਰ ਨਹੀਂ ਹੈ।
ਪ੍ਰਿਥੀ ਚੰਦ sodhi ਹੈ ਨਹੀਂ।
ਪ੍ਰਿਥੀ ਚੰਦ sodhi ਕਾਹਦਾ? ਉਹ ਕਾਹਦਾ sodhi ਹੈ? ਰਾਮਦਾਸ sodhi ਹੈ, ਜਿਹਨੂੰ ਉਹਨੇ ਗਾਹਾਂ ਤਿਲਕ ਦਿੱਤਾ ਉਹ sodhi ਹੈ।
sodhi ਪਰਮੇਸ਼ਰ ਹੈ। ਰਾਮਦਾਸ sodhi ਤਿਲਕਦੀ ਹੈ, sodhi ਨੇ ਤਿਲਕ ਦਿੱਤਾ ਇਹਨੂੰ। ਰਾਮਦਾਸ sodhi ਨਹੀਂ ਹੈ। sodhi ਨੇ ਆਪਣਾ ਚੇਲਾ ਬਣਾ ਲਿਆ ਰਾਮਦਾਸ ਨੂੰ। sodhi ਗੁਰੂ ਹੈ ਉਹਦਾ, ਗੁਰੂ ਹੈ। ਜੇ sodhi ਗੁਰੂ ਹੈ, ਜਿਹਦਾ ਵੇਦ ਗੁਰੂ ਹੈ, ਉਹਨੇ bedi ਬਣ ਗਿਆ। ਜਿਹਨੇ ਵੇਦ ਦਾ ਗਿਆਨ ਅਪਣਾ ਲਿਆ, ਉਹ bedi ਬਣ ਗਿਆ। ਗਿਆਨ ਗੁਰੂ ਹੈ ਨਾ। ਜਿਹਨੇ ਵੇਦ ਦਾ ਗਿਆਨ ਅਪਣਾ ਲਿਆ, bedi ਹੋ ਗਿਆ। ਜਿਹਨੇ ਡਾਇਰੈਕਟ ਸ਼ਬਦ ਹੁਕਮ ਨਾਲ ਜੁੜ ਗਿਆ, ਉਹ sodhi ਹੋ ਗਿਆ। ਉਹ ਡਾਇਰੈਕਟ ਭਾਣੇ 'ਚ ਹੋ ਗਿਆ, ਉਹ sodhi ਹੋ ਗਿਆ। ਦੋ ਕੁਲਾਂ ਹੋ ਗਈਆਂ ਹੈ। ਇੱਕ ਤਾਂ ਕੁਲ ਉਹ ਸੀ ਜਿਹਦੇ 'ਚੋਂ ਸਰੀਰ ਹੈ, ਇੱਕ ਕੁਲ ਉਹ ਹੈ ਜਿਹਨੇ ਚੇਲਾ ਬਣਾਇਆ ਗੁਰੂ ਨੇ। ਦੋ ਇੱਕ ਆਤਮਾ ਦੀ ਕੁਲ ਹੋ ਗਈ ਜਿਹੜੀ ਕਹਿੰਦੇ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਇੱਕ ਸਰੀਰ ਦੀ ਕੁਲ ਹੋ ਗਈ ਜਿਹੜੀ ਸੰਸਾਰ ਦੇ ਲੋਕ ਮੰਨਦੇ ਨੇ। ਇਹ ਦੋਏ ਕੁਲਾਂ ਲੱਜਤ ਹੁੰਦੀਆਂ ਨੇ ਜੇ ਭੱਜ ਜਾਵੇ। ਜੇ ਕੋਈ ਭਗੌੜਾ ਜੰਗ ਚੋਂ ਭੱਜ ਜਾਵੇ, ਜੇ ਜੰਗ ਚੋਂ ਭੱਜ ਜਾਵੇ ਤਾਂ ਇੱਕ ਤਾਂ ਦੇਸ਼ ਨੂੰ ਨਮੋਸ਼ੀ ਮੰਨਦਾ, ਫੌਜ ਨੂੰ ਨਮੋਸ਼ੀ ਮੰਨਦਾ ਮੰਨਦੀ ਹੈ। ਸਾਡਾ ਬੰਦਾ ਸੀ, ਹਿੰਦੁਸਤਾਨੀ ਸੀ, ਉਹ ਭੱਜ ਗਿਆ, ਉਹ ਸਰੈਂਡਰ ਹੋ ਗਿਆ ਜਾਂ ਕੁਛ ਵੀ ਹੋ ਗਿਆ। ਇੱਕ ਉਹਦੇ ਘਰ ਦੇ ਆਪਣੇ ਬੰਦੇ ਨੇ, ਜਿਹੜੀ ਜਿਹੜੀ ਕੁਲ ਉਹਦੀ ਹੁੰਦੀ ਹੈ। ਸੰਸਾਰੀ ਤਾਂ ਇਸ ਤਰੀਕੇ ਨਾਲ ਦੋ ਕੁਲਾਂ ਹੋਣਗੀਆਂ। ਉਹ ਕਹਿੰਦੇ ਜੇ ਸਾਹਿਬ ਸੰਕਟ ਦਿੰਦਾ, ਜੇ ਭੱਜ ਜਾਂਦਾ, ਇੱਕ ਤਾਂ ਉਹਦੇ ਜਿਹੜੇ ਧਰਮ ਵਾਲੇ ਜਿਹੜਾ ਉਹਨੇ ਧਾਰਨ ਕੀਤੀ ਹੈ ਮੱਤ, ਉਹ ਕੁਲ ਹੈ ਉਹਦੀ, ਨਿਰਾਕਾਰੀ ਕੁਲ ਹੈ, ਉਹ ਉਹਨਾਂ ਨੂੰ ਵੀ ਨਮੋਸ਼ੀ ਹੁੰਦੀ ਹੈ। ਫੇਲ ਹੋ ਗਿਆ ਨਾ ਬੰਦਾ ਉਹਨਾਂ ਦਾ, ਉਹਨਾਂ ਦਾ ਬੰਦਾ ਫੇਲ ਹੋ ਗਿਆ, ਨਮੋਸ਼ੀ ਦੀ ਗੱਲ ਹੋ ਗਈ। ਸਾਹਿਬ ਸੰਕਟਵੈ ਸੇਵਕ ਭਜੈ, ਫਿਰ ਜੇ ਭੱਜ ਵੀ ਜਾਊਗਾ ਫਿਰ ਕਿਹੜਾ ਹਮੇਸ਼ਾ ਵਾਸਤੇ ਜਿਉਂਦਾ ਹੋ ਜੂਗਾ। ਚਿਰੰਕਾਲ ਨਾ ਜੀਏ। ਆ ਚਿਰੰਕਾਲ ਲਫ਼ਜ਼ ਹੋਣਾ ਚਾਹੀਦਾ ਸੀ, ਸਨਾਤਨ ਮਤ ਨਹੀਂ ਸੀ ਹੋਣੀ ਚਾਹੀਦੀ। ਚਿਰੰਕਾਲ ਲਫ਼ਜ਼ ਹੈ, ਚਿਰੰਕਾਲ ਇਹ ਦੇਹ ਸੰਜਰੀਆ। ਚਿਰੰਕਾਲ ਲਫ਼ਜ਼ ਨੂੰ ਸਨਾਤਨ ਕਹਿ ਦਿੱਤਾ। ਉਹ ਸਨਾਤਨ ਤਾਂ ਮਾਇਆ ਚ ਲਿਪਤ ਨੂੰ ਕਹਿੰਦੇ ਨੇ।
ਜਿਹਦਾ ਤਨ ਹਿਰਦਾ ਮਾਇਆ 'ਚ ਲਿਪਤ ਹੈ, ਮਾਇਆ ਦਾ ਅਸਰ ਹੈ ਜਿਹਦੇ ਤੇ, ਮਾਇਆ ਮੋਹ 'ਚ ਲਿਪਤ ਹੈ, ਉਹ ਸਨਾਤਨ ਹੈ। ਚਿਰੰਕਾਲ ਲਫ਼ਜ਼ ਹੈ, ਇਹ ਚਿਰਾਣਾ ਲਫ਼ਜ਼ ਇਹ ਤੋਂ ਹੀ ਬਣਿਆ ਪੰਜਾਬੀ 'ਚ। ਚਿਰੰਕਾਲ ਤਾਂ ਹਿੰਦੀ ਦਾ ਲਫ਼ਜ਼ ਹੈ, ਪਿਛਲੇ ਗ੍ਰੰਥਾਂ 'ਚੋਂ ਆਇਆ ਹੋਇਆ ਬਹੁਤ। ਤਕਰੀਬਨ ਉਹ ਤੋਂ ਪਹਿਲਾਂ ਕੁਛ ਨਹੀਂ ਸੀ ਜੀ, ਤੋਂ ਪਹਿਲਾਂ ਸੰਸਾਰ ਹੈ ਨਹੀਂ ਸੀ। ਸੰਸਾਰ ਦੇ ਮੁੱਢ ਤੋਂ ਲੈ ਕੇ ਜਾਂ ਉਹਨੂੰ ਆਦਿ ਕਹਿ ਸਕਦੇ ਹਾਂ। ਆਦਿ ਤਾਂ ਇਸ ਕਰਕੇ ਨਹੀਂ ਕਹਿ ਸਕਦੇ ਕਿਉਂਕਿ ਇਹ ਆਦਿ ਕਈ ਵਾਰ ਹੋਇਆ। ਜਿਹੜੀ ਸ੍ਰਿਸ਼ਟੀ ਹੈ ਕਈ ਵਾਰ ਸਾਜੀ ਗਈ ਹੈ, ਹਾਂ ਕਈ ਵਾਰ ਪਸਰੋ ਪਸਰ ਹੈ। ਆਦਿ ਵੀ ਕਹਿ ਲਓ, ਕੋਈ ਗੱਲ ਨਹੀਂ, ਚਿਰੰਕਾਲ ਲਫ਼ਜ਼ ਹੈ। ਫਿਲਹਾਲ ਅਸੀਂ ਇਸ ਮਤ ਨੂੰ ਚਿਰੰਕਾਲ ਕਹਾਂ।
ਤੇਰੀ ਭਗਤੀ ਨਾ ਛੋਡੂੰ ਭਾਵੇਂ ਲੋਕ ਹਸੈ।
ਇਸ ਕਰਕੇ ਮੇਰੇ ਤੇ ਵੀ ਸੰਕਟ ਜਦ ਹੈਗਾ ਆ ਜਾਵੇ, ਜੇ ਆਇਆ ਵੀ ਹੈ ਪਿੱਛੇ, ਮੈਂ ਨਹੀਂ ਤੇਰੀ ਭਗਤੀ ਛੱਡਣੀ, ਮੇਰੀ ਇੱਛਾ ਨਹੀਂ ਹੈ। ਭਾਵੇਂ ਲੋਕ ਹੱਸਦੇ ਰਹਿਣ ਮੇਰੇ ਤੇ, ਬਈ ਉਹ ਅਸੀਂ ਤਾਂ ਕਹਿ ਹਟੇ ਵੀ ਉਹ ਇਹ ਉਲਟਾ ਰਸਤਾ, ਸੰਸਾਰ ਨੂੰ ਵਿਰੋਧੀ ਰਸਤੇ ਨਹੀਂ ਜਾਈਦਾ ਹੁੰਦਾ, ਸਾਰਿਆਂ ਨਾਲ ਆਡਾ ਨਹੀਂ ਲਈਦਾ, ਸਾਰਿਆਂ ਤੋਂ ਉਲਟੀ ਗੱਲ ਨਹੀਂ ਕਰੀਦੀ। ਲੋਕ ਹੱਸਦੇ ਨੇ, ਬਾਈਕਾਟ ਹੋ ਜਾਂਦਾ ਇਹਨਾਂ ਲੋਕਾਂ ਦਾ। ਜਿਹੜੇ ਸੱਚ 'ਤੇ ਚੱਲਦੇ ਨੇ ਉਹ ਦੁਨੀਆ ਬਾਈਕਾਟ ਕਰ ਦਿੰਦੀ ਉਹਨਾਂ ਦਾ, ਅਲੱਗ ਥਲੱਗ ਪੈ ਜਾਂਦੇ ਨੇ। ਇਸ ਕਰਕੇ ਉਹ ਪਹਿਲਾਂ ਹੀ ਕਹਿੰਦੇ ਤੁਮ ਸੰਗ ਜੋੜੀ ਅਵਰ ਸੰਗ ਤੋੜੀ। ਮੈਂ ਤੋੜੇ ਲਈ ਸਾਰਿਆਂ ਨੂੰ, ਮੈਨੂੰ ਲੋੜ ਹੀ ਨਹੀਂ ਸਾਰਿਆਂ ਦੀ। ਜਿਹਦੀ ਸਾਰਿਆਂ ਨੂੰ ਤੋੜੀ ਹੋਵੇ ਨਾ, ਲੋਕ ਹੱਸਦੇ ਹੀ ਨੇ ਉਹਦੇ 'ਤੇ। ਲੈ ਇਹਨੂੰ ਕੌਣ ਪੁੱਛਦਾ, ਇਕੱਲਾ ਹੀ ਬੈਠਾ ਰਹਿੰਦਾ, ਕੋਈ ਸਿਆਣਦਾ ਵੀ ਹੈ, ਘਰ ਦੇ ਵੀ ਨਹੀਂ ਸਿਆਣਦੇ, ਹੱਸਦੇ ਹੀ ਨੇ ਲੋਕ, ਹੋਰ ਕੀ ਕਹਿਣਾ ਲੋਕਾਂ। ਦੋਏ ਮੁੰਡੇ ਘਰ ਵਾਲੇ ਔਰ ਸਹੁਰਾ ਸਾਰੇ ਖਿਲਾਫ ਨੇ ਗੁਰੂ ਨਾਨਕ ਦੇ, ਲੋਕ ਹੱਸਦੇ ਹੀ ਸੀ, ਹੋਰ ਕੀ ਕਰਦੇ ਸੀ। ਗੱਲ ਵੀ ਹਾਸੇ ਵਾਲੀ ਹੈ। ਗੁਰੂ ਨਾਨਕ ਕੀ ਕਰਦਾ ਫਿਰਦਾ, ਮੁੰਡੇ ਦੇ ਜਟਾਂ ਰੱਖੀ ਸਮਾਧੀ ਲਾਉਂਦਾ, ਕੰਨ ਪਾਟਿਆ ਹੋਇਆ ਇੱਕ, ਤੇ ਲੋਕਾਂ ਦੇ ਹਾਸੇ ਵਾਲੀ ਉਹ ਗੱਲ ਸੀ। ਅੱਜ ਲੁਕੋ ਲਈ ਇਹਨਾਂ ਨੇ, ਲੁਕੋਇਆ ਨਹੀਂ ਲੁਕਦੀ ਹੁੰਦੀ ਕੋਈ ਚੀਜ਼। ਜੋ ਕਰਤੂਤ ਤੁਹਾਡੀ ਹੈ ਉਹ ਤਾਂ ਸਾਹਮਣੇ ਹੈ ਅੱਜ ਵੀ। ਤੁਸੀਂ ਲੁਕੋ ਰਹੇ ਹੋ ਉਹਨੂੰ ਕਹਿ ਕਹਿ ਕੇ ਅਸੀਂ ਵਾਰਸ ਹਾਂ, ਕਿਵੇਂ ਹੋ ਜੂਗਾ ਇਹ ਗੱਲ? ਜੋ ਕਰ ਰਹੇ ਹੋ ਉਹ ਤਾਂ ਗੁਰਮਤਿ ਦੇ ਖਿਲਾਫ ਹੈ। ਜੋ ਕਰ ਰਹੇ ਹੋ, ਜਿਹੜੀ ਗਾਹਾਂ ਪੀੜ੍ਹੀਆਂ ਚੱਲੀਆਂ ਨੇ, ਉਹਨਾਂ ਨੇ ਜੋ ਐਂਡ 'ਤੇ ਲਿਆ ਕੇ ਪੰਥ ਖਾਲਸਾ ਸਾਜਿਆ, ਉਹਦੇ ਨਾਲ ਤੁਹਾਡਾ ਮੇਲ ਹੀ ਨਹੀਂ।
ਤੇ ਮੇਲ ਨਹੀਂ, ਤੁਸੀਂ ਜਾਂਦੇ ਵੀ ਫਿਰਦੇ ਹੋ ਹਰਿਦੁਆਰ ਔਰ ਉਹਨਾਂ ਤੀਰਥਾਂ ਤੇ ਫਿਰਦੇ ਨੇ ਸਾਰੇ ਉਦਾਸੀ। ਅੱਜ ਉਦਾਸੀਆਂ ਦਾ ਮੇਲ ਵੀ ਹੈ ਨਹੀਂ ਖਾਲਸੇ ਨਾਲ ਬਿਲਕੁਲ ਵੀ, ਹਿੰਦੂਆਂ ਨਾਲ ਮੇਲ ਹੈ ਉਹਨਾਂ ਦਾ। ਉਦੋਂ ਖਿੱਚਦੇ ਤੇ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਵੀ ਹਿੰਦੂ ਮਤ ਤੋਂ ਅੱਡ ਨਾ ਹੋਣ ਦਈਏ। ਅੱਜ ਆਪ ਹਿੰਦੂਆਂ 'ਚ ਫਸ ਕੇ ਰਹਿ ਗਏ, ਵਿਚਾਰਧਾਰਾ ਪਾਸੇ ਨਿਕਲ ਗਈ। ਇਹਨੇ bedi ਨੇ ਨਹੀਂ ਬਣਾਈ ਉਹੋ ਜਿਹੀ ਸ਼ਕਲ। ਇਹਨੇ ਕਿਹਾ ਵੀ ਮੈਂ ਸਰਦਾਰ ਰਹਿਣਾ, ਸ਼ਾਇਦ ਮੇਰੇ ਦੌ ਲੱਗ ਜੇ। ਕੌਣ ਪੁੱਛਦਾ?
ਸਰਬਜੀਤ ਸਰਬਜੋਤ।
ਸਰਬਜੋਤ ਕੌਣ ਪੁੱਛਦਾ? ਤੇਰੀ ਦਾੜੀ ਨੂੰ ਕਿਸੇ ਨੇ ਨਹੀਂ ਪੁੱਛਣਾ। ਸਿੱਖੀ ਇਹ ਸਿੱਖੀ ਨਹੀਂ ਹੈ। ਜੇ ਤੂੰ bedi ਕਹੋ ਨਾ ਫਿਰ ਸਿੱਖੀ ਨਹੀਂ ਹੈ। ਸਿੱਖ bedi ਨਹੀਂ ਹੈ ਹੁਣ, ਖਾਲਸਾ ਸੋਢ ਵੰਸ਼ ਹੈ। ਜੇ ਤੂੰ ਅੰਮ੍ਰਿਤ ਛਕ ਕੇ ਵੀ ਪੌੜ ਲੈ ਕੇ ਵੀ bedi ਹੈ, ਫਿਰ ਤਾਂ ਤੂੰ ਬਿਲਕੁਲ ਖੋਟਾ। ਖਾਲਸਾ ਸੋਢ ਵੰਸ਼ ਰਹੂਗਾ, ਸੋਢ ਵੰਸ਼ ਹੈ, ਸੋਢ ਵੰਸ਼ ਰਹੂ। bedi ਤਾਂ ਤਿੰਨੇ ਤੇ ਖਤਮ ਹੋ ਗਏ ਉਹ। ਉਹ ਗਈ ਗੱਲ ਬੇਦੀਆਂ ਦੀ। ਬੇਦੀਆਂ ਦੀ ਪੀੜ੍ਹੀ ਨਹੀਂ ਅੱਗੇ ਚੱਲੀ, ਪੀੜ੍ਹੀ ਸੋਢੀਆਂ ਦੀ ਚੱਲੀ ਹੈ। ਬੇਦੀਆਂ ਦੀ ਪੀੜ੍ਹੀ ਉੱਥੇ ਬੰਦ ਹੋ ਗਈ, ਪੀੜ੍ਹੀ ਚੱਲੀ ਸੋਢੀਆਂ, ਬੇਦੀਆਂ ਦੀ ਪੀੜ੍ਹੀ ਉਹ ਨਹੀਂ ਚੱਲੀ।
ਸੋਢੀਆਂ।
ਤੂੰ bedi ਕਿੱਥੋਂ ਆ ਗਿਆ? ਪੀੜ੍ਹੀ ਸੋਢੀਆਂ ਦੀ ਚੱਲੀ ਹੈ। ਅੱਜ ਵੀ ਪੀੜ੍ਹੀ ਸੋਢੀਆਂ ਦੀ, ਸੋਢ ਵੰਸ਼ ਖਾਲਸਾ, ਪੀੜ੍ਹੀ ਇਹਨਾਂ ਦੀ ਉਹ ਚੱਲੂਗੀ। ਉਹਨਾਂ ਦੀਆਂ ਤਿੰਨ ਪੀੜ੍ਹੀਆਂ ਸੀਗੀਆਂ, ਰਾਜ ਦੇ ਗਏ ਉਹ ਬਸ। ਤਿੰਨ ਵੇਦ ਸੁਣ ਕੇ ਉਹਨਾਂ ਨੇ ਸੀ ਉਹ ਵਾਅਦਾ ਪੂਰਾ ਹੋ ਗਿਆ। ਤਿੰਨ ਪੀੜ੍ਹੀਆਂ ਉਹਨਾਂ ਦੀਆਂ ਹੋਣੀਆਂ ਸੀ, ਉਹ ਹੋ ਗਈਆਂ। ਚੌਥੀ ਪੀੜ੍ਹੀ ਸੋਢੀਆਂ ਦੀ ਹੈ। ਉਹਨਾਂ ਦੀ ਪੀੜ੍ਹੀ ਚੱਲ ਕਿਵੇਂ ਪਊ ਜਾਂ ਲਿਖਿਆ ਨਹੀਂ ਮਾਲਕ ਨੇ। ਜਿੱਥੇ bedi ਸੋਢੀਆਂ ਦਾ ਜ਼ਿਕਰ ਹੈ ਉੱਥੇ ਤਾਂ ਕਹਾਂ ਨਾ ਉੱਥੇ ਕੋਈ ਜ਼ਿਕਰ ਹੈ, ਇੱਥੇ guru granth sahib ਦੇ ਪੀੜ੍ਹੀ ਚੱਲੀ ਸੋਢੀਆਂ ਲਿਖਿਆ ਹੈ। ਕਿਆ ਉਹਨੇ ਭਾਈ ਗੁਰਦਾਸ ਨੇ ਵੀ ਇਹੀ ਮੰਨਿਆ, ਪੀੜ੍ਹੀ ਚੱਲੀ ਸੋਢੀਆਂ, ਰੂਪ ਵਟਾਵਣ ਵਾਰੋ ਵਾਰੀ। ਉਹਨੂੰ ਇਹਨਾਂ ਨੇ ਲਿਖਾਇਆ, ਹੋਰ ਕਿਹਨੇ ਲਿਖਾਇਆ? ਤੁਸੀਂ ਉਹ ਲਿਖਾਇਆ। ਉਦੋਂ ਲਿਖਾਇਆ ਉਹਨਾਂ ਨੇ ਮੁਤਾਬਕ ਜੋ ਗੁਰੂ ਆਪਣਾ ਦਸਮ ਗ੍ਰੰਥ ਦੇ ਮੁਤਾਬਕ ਲਿਖਾਤਾ। ਉਹ ਚੌਥੀ ਪੀੜ੍ਹੀ ਉਹ ਵੀ ਤਾਂ ਉੱਥੇ ਪੀੜ੍ਹੀ ਲਿਖਿਆ ਹੋਇਆ ਨਾ,
ਚੌਥੀ ਪੀੜ੍ਹੀ ਟਿਕਿਆ।
ਚੌਥੀ ਪੀੜ੍ਹੀ ਟਿਕਿਆ, ਉੱਥੇ ਵੀ ਚੌਥੀ ਪੀੜ੍ਹੀ ਹੈ ਸੋਢੀਆਂ ਦੀ ਹੈ। ਹਾਂਜੀ,
ਤੇਰੀ ਭਗਤੀ ਨਾ ਛੋਡੂੰ ਭਾਵੇਂ ਲੋਕ ਹੱਸੈਂ।
ਚੌਥੀ ਪੀੜ੍ਹੀ ਟਿਕਿਆ ਲਿਖਿਆ, ਟਿਕਾਇਆ ਨਹੀਂ ਲਿਖਿਆ। ਉਹ ਚੌਥੀ ਪੀੜ੍ਹੀ ਟਿਕਿਆ, ਆਪੇ ਟਿਕਿਆ ਉਹ ਸੁਣ ਕੇ, ਟਿਕਾਇਆ ਨਹੀਂ, ਕਿਸੇ ਨੇ ਮਦਦ ਨਹੀਂ ਲਈ।
ਟਿਕ ਗਿਆ।
ਹਾਂ, ਟਿਕ ਗਿਆ, ਸੁਣ ਕੇ ਹੀ ਟਿਕ ਗਿਆ।
ਟਿਕਿਆ ਹੋਇਆ ਸੀ ਪਹਿਲਾਂ ਹੀ, ਬਸ ਥੋੜ੍ਹਾ ਜਿਹਾ ਹੀ ਫਰਕ ਸੀ, ਉਹ ਜਦੋਂ ਹੀ ਸ਼ਾਂਤ ਹੋ ਗਿਆ। ਹਾਂਜੀ।
ਤੇਰੀ ਭਗਤੀ ਨਾ ਛੋਡੂੰ ਭਾਵੇਂ ਲੋਕ ਹੱਸੈਂ।
ਤੇਰੀ ਭਗਤੀ ਨਾ ਛੋਡੂ ਭਾਵੇਂ ਲੋਕ ਹੱਸਣ, ਮੈਂ ਨਹੀਂ ਭਗਤੀ ਛੱਡਦਾ ਤੇਰੀ, ਭਾਵੇਂ ਲੋਕ ਹੱਸਾ ਜਿੰਨਾ ਮਰਜ਼ੀ ਕਰਨ, ਵੀ ਇਹ ਇਕੱਲਾ ਹੈ। ਵੱਖਰੀ ਵੱਖਰੀ ਲਾਈਨ ਖਿੱਚ ਲਈ ਇਹਨਾਂ ਨੇ, ਕਿਉਂਕਿ ਤਿੰਨ ਤੀਏ ਨੰਬਰ 'ਤੇ ਆਉਂਦਾ ਇਹ।
ਨਾਮਦੇਵ।
ਹਾਂ, ਨਾਮਦੇਵ ਤੀਏ ਨੰਬਰ 'ਤੇ ਆਉਂਦਾ। ਸਭ ਤੋਂ ਦੂਏ ਨੰਬਰ 'ਤੇ ਜੋ ਆਇਆ ਹੈ, ਦੂਏ ਨੰਬਰ 'ਤੇ ਜਿਹੜਾ ਸੀ ਰਾਮਾਨੰਦ, ਉਹ ਹੈ। ਕਬੀਰ ਆਉਂਦੀ ਸਾਰੇ ਰਾਮਾਨੰਦ 'ਤੇ ਪ੍ਰਭਾਵ ਪਿਆ। ਜਾਂ ਰਾਮਾਨੰਦ ਦਾ ਸ਼ਬਦ ਆਊਗਾ, ਕਬੀਰ ਤੇ ਬਾਅਦ ਆਊਗਾ ਉਹ।
ਤੀਹ ਨੰਬਰ ਤੇ ਨਾਮਦੇਵ ਦਾ ਆਉਂਦਾ।
ਤੀਏ ਨੰਬਰ 'ਤੇ ਰਾਮ ਨਾਮਦੇਵ ਦਾ,
ਜੇ ਉਸ ਰਾਗ ਵਿੱਚ ਬਾਣੀ ਹੈਗੀ ਹੈ ਤਾਂ ਪਹਿਲਾਂ ਉਹਦੀ ਆਊ ਰਾਮਾਨੰਦ ਦੀ।
ਜਿੱਥੇ ਨਾਮਾਨ ਰਾਮਾਨੰਦ ਦੋਹਾਂ ਦੀ ਬਾਣੀ ਤਿੰਨਾਂ ਦੀ ਇਕੱਠੀ ਆ ਗਈ, ਜਿਹੜੇ ਰਾਗ 'ਚ ਵੀ ਕਬੀਰ ਦੀ,
ਇੱਥੇ ਹੀ ਪਈ ਆ ਐਸੇ ਰਾਗ ਜਿਹੜਾ ਆਪਾਂ ਕਰ ਰਹੇ ਹਾਂ ਸ਼ਬਦ, ਪਹਿਲਾ ਕਬੀਰ ਦਾ ਉੱਪਰ, ਦੂਜਾ ਸ਼ਬਦ ਰਾਮਾਨੰਦ ਜੀ ਦਾ, ਤੀਜਾ ਨਾਮਦੇਵ ਦਾ ਜਿਹੜਾ ਆਪਾਂ ਕਰ ਰਹੇ ਹਾਂ।
ਹਾਂ ਨਾ ਐਵੇਂ ਆਊਗਾ। ਰਾਮਾਨੰਦ ਨੰਬਰ ਬਾਰ ਚੱਲੂਗੀ ਹੈ, ਰਾਮਾਨੰਦ ਦੂਏ ਨੰਬਰ 'ਤੇ ਹੈ। ਆਉਂਦਾ ਹੀ ਰਾਮਾਨੰਦ ਮਿਲਿਆ ਕਬੀਰ ਨੂੰ, ਤੇ ਕਬੀਰ ਮੁੜ ਕੇ ਆਇਆ ਨਾ ਮਗਰ ਤੋਂ, ਪਹਿਲਾਂ ਰਾਮਾਨੰਦ ਨਾਲ ਗੱਲ ਕੀਤੀ ਹੈ ਵੀ ਲੱਭ ਗਈ ਗੱਲ ਆ ਹੈ ਅਸਲ 'ਚ।
ਮਗਰ
ਬਹੁਤ ਦੂਰ ਤਾਂ ਹੈ ਨਹੀਂ ਸੀ ਉੱਥੋਂ ਕਾਸ਼ੀ ਤੋਂ, ਮਗਰ ਬਹੁਤ ਦੂਰ ਨਹੀਂ ਹੈ, ਸੰਪਰਕ ਪਹਿਲਾਂ ਵੀ ਚੱਲਦਾ ਹੀ ਸੀ। ਉਹ ਕਹਿੰਦਾ ਸੀ ਲੱਭ ਰਹੀ ਹੈ ਗੱਲ, ਕੋਈ ਨਹੀਂ, ਤੁਸੀਂ ਚਿੰਤਾ ਨਾ ਕਰੋ। ਰਾਮਾਨੰਦ ਵੀ ਬੈਠਾ ਸੀ ਵੀ ਕੋਈ ਲੱਭਿਆ? ਕਹਿੰਦਾ ਹਾਂ ਲੱਭ ਗਿਆ। ਜਦ ਆਇਆ ਫਿਰ ਉਹਨੇ ਸਮਝਾ ਦਿੱਤਾ ਵੀ ਆਹ ਗੱਲ ਹੈ। ਰਾਮਾਨੰਦ ਨੇ ਮੰਨ ਲਈ ਗੱਲ। ਉਹ ਤੋਂ ਬਾਅਦ ਨਾਮਦੇਵ ਆਇਆ। ਰਾਮਾਨੰਦ ਤਕਰੀਬਨ ਸਾਰਿਆਂ ਦਾ ਹੀ ਗੁਰੂ ਹੈ ਜਿਹੜੇ ਭਗਤ ਨੇ। ਪਹਿਲਾਂ ਰਾਮਾਨੰਦ ਤੋਂ ਹੀ ਚੱਲੇ ਹੋਏ ਨੇ ਇਹ। ਉਦੋਂ ਰਾਮਾਨੰਦ ਹੀ ਹੈ ਸਾਰੇ ਹਿੰਦੁਸਤਾਨ ਦੇ ਵਿੱਚ ਆਗੂ ਸਾਰਿਆਂ ਦਾ। ਚਾਹੇ ਰਾਮਾਨੰਦ ਹੀ ਮੰਨ ਗਿਆ ਤੇ ਦੂਏ ਜਿਹੜੇ ਭਗਤ ਤੇ ਉਹ ਵੀ ਮੰਨ ਗਏ। ਦੂਏ ਨੰਬਰ ਤੇ ਰਾਮਾਨੰਦ ਹੈ, ਤੀਏ ਨੰਬਰ ਤੇ ਨਾਮਦੇਵ ਹੈ। ਉਹ ਜੋ ਰਾਮਾਨੰਦ ਨੂੰ ਫੇਰ ਕਹੀ ਜਾਂਦੇ ਨੇ ਕਬੀਰ ਦਾ ਗੁਰੂ। ਉਹ ਰਾਮਾਨੰਦ ਦਾ ਦੂਏ ਨੰਬਰ ਤੇ ਲਿਖਿਆ ਹੋਇਆ, ਕਿਉਂ ਲਿਖਿਆ ਹੋਇਆ ਵੀ ਦੂਏ ਨੰਬਰ ਤੇ ਕਿਉਂ ਆਇਆ ਹੋਇਆ ਲਿਖਿਆ ਹੈ?
ਕਬੀਰ ਦੀ ਨਹੀਂ ਸੰਸਾਰ ਕੋ ਹੈ ਨਹੀਂ, ਰਾਮਾਨੰਦ ਦੀ ਨਹੀਂ ਸੰਸਾਰ ਕੋ ਕਹਿੰਦੇ।
ਉਹ ਰਾਮਾਨੰਦ ਦਾ ਸ਼ਬਦ ਇੱਕ ਹੈ, ਉਹਦਾ ਸ਼ਬਦ ਇੱਕ ਹੈ।
ਗੁਰੂਆਂ ਦੀ ਬਾਣੀ ਵੀ ਸੀਰੀਅਸ ਵਾਈਜ਼ ਆਉਂਦੀ ਹੈ, ਜੇ ਪਹਿਲੇ ਦੀ ਹੈ, ਦੂਜੇ ਦੀ ਹੈ।
ਉਹਦਾ ਸਿਰਫ ਮੂਰਤੀ ਪੂਜਾ ਛੱਡੀ ਹੈ ਉਹਨੇ, ਮੂਰਤੀ ਪੂਜਾ ਤੋਂ ਮੁਨਕਰ ਹੋਇਆ, ਹੋਰ ਤਾਂ ਕੁਝ ਵੀ ਨਹੀਂ। ਬਾਕੀ ਤਾਂ ਉਹਨੂੰ ਗਿਆਨ ਥਾ ਹੀ, ਬਾਕੀ ਸਭ ਕੁਝ ਪਤਾ ਸੀ, ਇਹ ਤਾਂ ਮੂਰਤੀ ਤੋਂ ਹੀ ਮੁਨਕਰ ਹੋਇਆ ਸੀ। ਬਾਹਰੋਂ ਅੰਦਰ ਆ ਗਿਆ ਉਹ। ਅੰਦਰ ਪਹਿਲਾਂ ਵੀ ਮੰਨਦਾ ਸੀ ਵੀ ਅੰਦਰ ਹੈ, ਪਰ ਬਾਹਰ ਤੋਂ ਬਿਲਕੁਲ ਮੁਨਕਰ ਹੋ ਗਿਆ। ਕਹਿੰਦਾ ਚਲੋ ਜੇ ਉੱਥੇ ਕਿਸੇ ਨੂੰ ਸ਼ੱਕ ਹੈ, ਹੈ ਤਾਂ ਸਰਬ ਵਿਆਪੀ ਹੈ। ਉਹ ਕਹਿੰਦਾ ਵਹਾਂ ਤੋਂ ਜਾਈਏ ਜਾਂ ਯਹਾਂ ਨਾ ਹੋਏ। ਉਹ ਸਰਬ ਵਿਆਪੀ ਤਾਂ ਉੱਥੇ ਵੀ ਹੈ।
ਵਹਾਂ ਤੋਂ ਜਾਈਏ, ਜੇ ਉੱਥੇ ਜਾਊਗਾ ਉੱਥੇ ਵੀ ਤਾਂ ਆਪਣੇ ਅੰਦਰ ਵਾਲੇ ਉੱਥੇ ਹੈ। ਉੱਥੇ ਜਾ ਜਾਊਗਾ ਮੰਦਰ 'ਚ, ਉੱਥੇ ਵੀ ਆਪਣੇ ਅੰਦਰ ਵਾਲਾ ਤਾਂ ਨਾਲੇ ਹੈ ਉੱਥੇ। ਜੇ ਉੱਥੇ ਮੇਰੇ ਵਾਲਾ ਨਾਲ ਹੈ ਤਾਂ ਇੱਥੇ ਹੀ ਨਾਲ ਹੈ, ਫਿਰ ਉੱਥੇ ਕੀ ਕਰਨ ਜਾਣਾ? ਜਿਹੜਾ ਸ਼ਬਦ ਗੁਰੂ ਉਹ ਸਾਰੇ ਹੀ ਹੈ, ਉਹ ਉਹ ਇੱਥੇ ਵੀ ਉੱਥੇ ਵੀ। ਜੇ ਆਪਾਂ ਸ਼ਬਦ ਜੇ ਹੁਕਮ ਦੀ ਗੱਲ ਕਰੀਏ, ਜੇ ਹੁਕਮ ਉੱਥੇ, ਹੁਕਮ ਤਾਂ ਇੱਥੇ ਵੀ ਹੈ। ਇਸ ਕਰਕੇ ਕਿਸੇ ਮੰਦਰ ਜਾਣ ਦੀ ਕੋਈ ਲੋੜ ਨਹੀਂ। ਜਿਹੜੇ ਮੰਦਰ ਜਾਂਦੇ ਉਹਨਾਂ ਨੂੰ ਮਿਲਿਆ ਹੀ ਕੱਖ ਨਹੀਂ। ਜਦ ਕੁਝ ਮਿਲਿਆ ਮੰਦਰ ਤਿਆਗ ਕੇ ਮਿਲਿਆ। ਕਬੀਰ ਤਾਂ ਖੈਰ ਮੰਦਰ ਜਾਂਦਾ ਹੀ ਨਹੀਂ ਸੀ, ਨਾ ਉਹਨੂੰ ਕੋਈ ਵਿਚਾਰੇ ਨੂੰ ਜਾਣ ਦਿੰਦਾ ਸੀ। ਰਾਮਾਨੰਦ ਇੱਕ ਆਦਮੀ ਜਿਹੜਾ ਮੰਦਰ ਜਾਂਦਾ ਸੀ, ਜੇ ਰਾਮਾਨੰਦ ਨੂੰ ਮਿਲਿਆ ਤਾਂ ਮੰਦਰ ਜਾਣਾ ਤਿਆਗ ਕੇ ਮਿਲਿਆ। ਜਿਹੜੀ ਪਰੰਪਰਾ ਹੁੰਦੀ ਹੈ ਉਹਨੂੰ ਤੋੜ ਕੇ ਹੀ ਮਿਲਦਾ ਕੁਛ। ਉਹ ਜਿਹੜੀ ਲਾਈਨ 'ਚ ਲੱਗਿਆ ਹੋਇਆ ਨਾ ਭੀੜ 'ਚ, ਉਹ ਭੀੜ ਤੋਂ ਬਾਹਰ ਆ ਕੇ ਕੁਛ ਮਿਲਦਾ, ਭੀੜ ਵਾਲਿਆਂ ਨੂੰ ਕੁਛ ਨਹੀਂ ਮਿਲਦਾ। ਉਹ ਜਿਹੜੀ ਲਾਈਨ ਲੱਗਦੀ ਹੈ ਨਾ ਰੋਜ਼, ਇਹਨਾਂ ਨੂੰ ਕੁਛ ਨਹੀਂ ਮਿਲਣਾ, ਨਾ ਕਿਸੇ ਨੂੰ ਮਿਲਿਆ ਨਾ ਮਿਲੇ, ਨਾ ਮੰਦਰ 'ਚੋਂ ਮਿਲਿਆ। ਆ ਦੇਖ ਲਓ ਰਾਮਾਨੰਦ, ਰਾਮਾਨੰਦ ਦਾ ਸ਼ਬਦ ਹੈ, ਮੰਦਰ ਤਿਆਗਿਆ ਉਹਨੇ ਜਾਣ, ਫਿਰ ਇੱਛਾ ਕੀਤੀ, ਫਿਰ ਕਹਿ ਦਿੱਤਾ ਨਹੀਂ ਜਾਣਾ ਉੱਥੇ। ਇੱਥੇ ਕੁਛ ਨਹੀਂ ਹੁੰਦਾ। ਜਿਹੜੇ ਜਿਹੜਾ ਧਰਮ ਧਾਰਨ ਇਹ ਕਰ ਲੈਂਦੇ ਨੇ ਨਾ ਭੀੜ, ਉੱਥੇ ਨਹੀਂ ਕੁਛ ਹੁੰਦਾ, ਉੱਥੇ ਤਾਂ ਮਿਲਦਾ ਹੀ ਨਹੀਂ ਹੁੰਦਾ। ਉਹ ਤਾਂ ਉਲਟੇ ਰਾਹ ਪਾਉਣ ਵਾਲੀ ਗੱਲੇ, ਉਲਟੇ ਰਾਹ ਪਾਉਣ ਵਾਲੀ ਹੈ। ਇਸੇ ਕਰਕੇ ਹਟਾਇਆ ਸੀ ਇਹ ਤੋਂ, ਇਸੇ ਕਰਕੇ ਬ੍ਰਹਮ ਗਿਆਨੀਆਂ ਨੇ ਮੰਦਰ ਨਹੀਂ ਬਣਾਏ, ਭੀੜ ਨਹੀਂ, ਇਹੋ ਜਿਹਾ ਨਹੀਂ ਕੰਮ ਕੀਤਾ। ਇਹ ਪ੍ਰੋਸੀਜਰ ਨਹੀਂ ਕਿਸੇ ਵੀ ਭਗਤ ਨੇ ਕੋਈ ਮੰਦਰ ਬਣਾਇਆ ਹੀ ਨਹੀਂ। ਇਹ ਤਾਂ ਤਰੀਕਾ ਸਟੱਡੀ ਦਾ, ਜਿਹੜਾ ਕਰਨੀ ਚਾਹੁੰਦਾ ਕੋਲ ਬੈਠੇ ਸਟੱਡੀ ਕਰ ਲਵੇ ਬਸ। ਜਿਵੇਂ ਕਾਲਜਾਂ ਵਾਲਿਆਂ ਨੇ, ਕਾਲਜਾਂ ਵਾਲਿਆਂ 'ਚ ਕੋਈ ਮੱਥਾ ਟੇਕਣ ਨਹੀਂ ਜਾਂਦਾ ਵੀ ਮੱਥਾ ਟੇਕ ਕੇ ਜਾਈ ਜਾਓ, ਚੜਾਵਾ ਚੜਾ ਕੇ ਉੱਥੇ ਕੋਈ ਰੱਖਿਆ ਹੋਵੇ ਉਹ ਡਾਕਟਰ ਬਣ ਜਾਣਗੇ ਸਾਰੇ, ਜਾਂ ਐਲ ਐਲ ਵੀ ਕਰ ਜਾਣਗੇ, ਉਹ ਤਾਂ ਸਟੱਡੀ ਕਰਾਉਂਦੇ ਨੇ। ਗੁਰੂ ਘਰ ਸਟੱਡੀ ਕਰਨ ਆਉਂਦੇ ਸੀ ਲੋਕ, ਸਿੱਖਿਆ ਲੈਣ ਆਉਂਦੇ ਸੀ। ਉਹ ਲੱਜ ਸਿੱਖਿਆ ਲੈਣ ਜਾਂਦੇ ਹੋ ਤੁਸੀਂ, ਉੱਥੇ ਮੱਥਾ ਟੇਕਣ ਜਾਂਦੇ ਹੋ। ਆਪਾਂ ਕਹਿੰਦੇ ਉੱਥੇ ਮੱਥਾ ਟੇਕਣ ਗਿਆ ਸੀ, ਮੱਥਾ ਟੇਕਣ ਜੋ ਨਹੀਂ ਕੋਈ ਮਿਲਦਾ ਹੁੰਦਾ। ਮੱਥਾ ਟੇਕਣ 'ਚ ਕੋਈ ਦੇ ਕੇ ਆਉਣਾ ਹੁੰਦਾ, ਲੈ ਕੇ ਕੁਝ ਨਹੀਂ ਆਉਣਾ ਹੁੰਦਾ। ਥਾਣੇ ਵੀ ਤਾਂ ਲੋਕ ਮੱਥਾ ਟੇਕ ਕੇ ਆਉਂਦੇ ਨੇ, ਉੱਥੇ ਮੱਥਾ ਟੇਕਣ ਹੀ ਹੈ। ਮੁਸਲਮਾਨ ਤਾਂ ਵਿਚਾਰੇ ਕਹਿੰਦੇ ਕਹਿੰਦੇ ਔਰ ਪਿਟੋ ਔਰ ਪਿਟਾਈ ਦੇ ਕੇ ਆਓ, ਉਹ ਤਾਂ ਕੁੱਟਣ ਦੇ ਵੀ ਪੈਸੇ ਲੈਂਦੇ ਨੇ ਥਾਣੇਦਾਰ ਪੁਲਿਸ ਵਾਲੇ, ਨਾਲੇ ਛਿੱਤਰ ਮਾਰਦੇ ਨੇ, ਨਾਲੇ ਪੈਸੇ ਦੇ ਕੇ ਚੜਾ ਕੇ ਲਿਆਉਂਦੇ ਨੇ ਅਗਲੇ। ਜੇ ਅਸੀਂ ਕਿਸੇ ਨੂੰ ਕੁੱਟ ਦਈਏ ਤਾਂ ਸਾਨੂੰ ਜੇਲ੍ਹ ਹੈ, ਜੇ ਉਹ ਕੁੱਟ ਦੇਣ ਪੈਸੇ ਲੈਂਦੇ ਨੇ, ਉਹ ਤਾਂ ਕੁੱਟਣ ਦੇ ਵੀ ਪੈਸੇ ਲੈਂਦੇ ਨੇ।
ਉੱਥੇ ਤਾਂ ਇਹ ਕੁਛ ਹੈ, ਟਾਈਮ ਵੇਸਟ ਕਰਦੇ ਨੇ ਲੋਕਾਂ ਦਾ, ਦਿੰਦੇ ਕੁਛ ਵੀ ਨਹੀਂ। ਸੰਤਾਂ ਨੇ ਬੜਾ ਨੁਕਸਾਨ ਕੀਤਾ ਲੋਕਾਂ ਦਾ, ਟਾਈਮ ਵੇਸਟ ਕੀਤਾ, ਮਿਲਿਆ ਕੁਛ ਵੀ ਨਹੀਂ ਕਿਸੇ ਨੂੰ। ਮਿਲਿਆ ਕੀ ਹੈ? ਮਿਲਿਆ ਸਿੱਖੀ ਖਤਮ ਹੋ ਗਈ, ਇਹ ਮਿਲਿਆ ਸਿੱਖੀ ਉਹ ਖਤਮ ਕਰਤੀ, ਸਿੱਖਿਆ ਸਿੱਖਿਆ ਹੀ ਬੰਦ ਕਰਤੀ ਵੀ ਜੇ ਇਹ ਸਿੱਖਿਆ ਹੋਈ ਸਾਡੀਆਂ ਦੁਕਾਨਾਂ ਬੰਦ ਹੋ ਜਾਣਗੀਆਂ। ਖਤਰਾ ਇਹ ਸੀ ਜੇ ਗੁਰਬਾਣੀ ਦੀ ਸਿੱਖਿਆ ਲੋਕਾਂ ਕੋਲ ਪਹੁੰਚ ਗਈ, ਇਹ ਬੰਦ ਹੋ ਜਾਊਗਾ ਗੁਰਦੁਆਰਿਆਂ ਵਾਲਾ ਸਿਲਸਿਲਾ, ਕਿ ਮੰਦਰ ਵੀ ਤਾਂ ਬੰਦ ਹੋਣ ਕਰ, ਮੰਦਰਾਂ ਵਾਲਾ ਹੀ ਕੰਮ ਹੈ ਤਾਂ ਵੀ ਇਹ ਬੰਦ ਹੋ ਜਾਊਗਾ ਸਿਲਸਿਲਾ। ਇਹ ਬੰਦੇ ਸੀ, ਦਸਮ ਪਾਤਸ਼ਾਹ ਵੇਲੇ ਤੱਕ ਬੰਦ ਸੀ, ਉੱਥੇ ਨਹੀਂ ਸੀ ਕੋਈ ਜਾਂਦਾ। ਅੰਮ੍ਰਿਤਸਰ ਅਨੰਦਪੁਰ ਸਾਹਿਬ ਜਾਂਦੇ, ਸਟੱਡੀ ਕਰਨ ਜਾਂਦੇ ਸੀ, ਉੱਥੇ ਮੱਥਾ ਟੇਕਣ ਕੋਈ ਨਹੀਂ ਸੀ ਜਾਂਦਾ। ਉੱਥੇ ਮੱਥਾ ਟੇਕਣਾ ਹੀ ਬੰਦ ਕਰਤਾ, ਉਹ ਕਹਿੰਦੇ ਫਤਿਹ ਬੁਲਾਇਆ ਕਰੋ। ਮੱਥਾ ਤਾਂ ਟੇਕਣਾ ਹੀ ਬੰਦ ਕਰਤਾ ਸੀ ਸਾਡੇ, ਫਤਿਹ ਬੁਲਾਉਣਾ ਸੀ ਸਾਡੇ ਉੱਥੇ।